ਇਹ ਅਫਸੋਸ ਦੀ ਗੱਲ ਹੈ ਕਿ ਇੱਕ ਤਾਂ ਫੁੱਲ ਵਰਗੇ ਬੱਚੇ ਸਾਡੇ ਸ਼ਹਿਰ 'ਚ, ਜੋ ਮੈਂ ਸਮਝਦੀ ਹਾਂ ਪਹਿਲੀ ਵਾਰ ਇਹ ਜਿਹਾ ਭਿਆਨਕ ਹਾਦਸਾ ਇੱਕ ਹੋਇਆ।
ਸਿਰਫ ਇਹਨੂੰ ਅੱਜ ਇਹਨਾਂ ਪਰਿਵਾਰਾਂ ਦੀ ਲੜਾਈ ਨਾ ਸਮਝਿਆ ਜਾਵੇ, ਇਹਨਾਂ ਦੇ ਘਰ ਦੇ ਚਿਰਾਗ ਬੁਝ ਚੁੱਕੇ ਨੇ।
ਕਿ ਇੱਕ ਆਪਣੇ ਬੱਚਿਆਂ ਲਈ ਜਸਟਿਸ ਵੀ ਨਹੀਂ ਉਹਨਾਂ ਨੂੰ ਮਿਲ ਰਿਹਾ। ਬਹੁਤ ਮਾੜੀ ਗੱਲ ਹੈ ਇਹ, ਜੋ ਉਹਨਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ। ਇਹ ਅਫਸੋਸ ਦੀ ਗੱਲ ਹੈ ਕਿ ਇੱਕ ਤਾਂ ਫੁੱਲ ਵਰਗੇ ਬੱਚੇ ਸਾਡੇ ਸ਼ਹਿਰ 'ਚ, ਜੋ ਮੈਂ ਸਮਝਦੀ ਹਾਂ ਪਹਿਲੀ ਵਾਰ ਇਹ ਜਿਹਾ ਭਿਆਨਕ ਹਾਦਸਾ ਇੱਕ ਹੋਇਆ ਕਿ ਸਾਰੇ, ਮੈਂ ਦੇਖ ਰਹੀ ਹਾਂ ਵਰਲਡ ਦੇ ਵਿੱਚ ਇਹ ਖਬਰ ਦੇਖੀ ਗਈ, ਸਭ ਨੂੰ ਝੰਜੋੜ ਕੇ ਰੱਖਤਾ। ਕਿਹੋ ਜਿਹਾ ਟਾਈਮ ਹੋਣਾ ਜਦੋਂ ਉਹ ਫੁੱਲ ਵਰਗੇ ਬੱਚੇ ਜਦੋਂ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਪਰ ਬੜੇ ਅਫਸੋਸ ਦੀ ਤੇ ਦੁੱਖ ਦੀ ਗੱਲ ਹੈ ਕਿ ਮਾਂ-ਬਾਪ ਨੂੰ ਇੱਕ ਤਾਂ ਉਹਨਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਦੇ ਘਰਾਂ ਦੇ ਦੀਵੇ ਬੁਝ ਗਏ, ਦੂਜਾ ਇੰਨੀ ਕੁ ਵੀ ਆਸ ਨਹੀਂ ਕਿ ਉਹ ਆਪਣੇ ਬੱਚਿਆਂ ਲਈ ਇਨਸਾਫ ਮੰਗ ਸਕਣ। ਅੱਜ ਪੂਰਾ Samana ਬੰਦ ਹੈ। ਸਾਰੇ ਪੇਰੈਂਟਸ ਇੱਕ ਆਸ ਨਾਲ ਜੋ ਰਹੇ ਸੀ ਵੀ ਸ਼ਾਇਦ ਭੋਗ ਤੋਂ ਬਾਅਦ ਸਾਡੇ ਤੇ ਜਿਹੜੀ ਅਸੀਂ ਮੰਗ ਕਰ ਰਹੇ ਹਾਂ ਉਹ 'ਤੇ ਕੋਈ ਕਾਰਵਾਈ ਹੋਊਗੀ। ਪਰ ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਤੋਂ ਬਹੁਤ ਉਮੀਦਾਂ ਸੀ ਕਿ ਸ਼ਾਇਦ ਉਹ ਮਾਂ-ਬਾਪ ਵਿਚਾਰੇ ਬਜ਼ੁਰਗ ਕੋਈ ਘਰੋਂ ਚਲਾ ਜਾਵੇ, ਚਲੋ ਹੁੰਦਾ ਆਪਾਂ ਮਨ ਨੂੰ ਸਮਝਾਉਂਦੇ ਹਾਂ, ਪਰ ਮਾਂ-ਬਾਪ ਰੋਜ਼ ਮਰਦੇ ਨੇ, ਰੋਜ਼ ਮਰਦੇ ਨੇ। ਜਦੋਂ ਘਰੇ ਵੜਦੇ ਨੇ, ਦੇਖਦੇ ਨੇ ਉਹਨਾਂ ਦਾ ਘਰ 'ਚ ਜਿਊਣਾ ਕੀ ਰਹਿ ਗਿਆ, ਕਿ ਇੱਕ ਆਪਣੇ ਬੱਚਿਆਂ ਲਈ ਜਸਟਿਸ ਵੀ ਨਹੀਂ ਉਹਨਾਂ ਨੂੰ ਮਿਲ ਰਿਹਾ। ਬਹੁਤ ਮਾੜੀ ਗੱਲ ਹੈ ਇਹ, ਜੋ ਉਹਨਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ। ਉਹਦੇ ਰੋਸ ਦੇ ਵਿੱਚ ਅੱਜ ਪੂਰਾ Samana ਇਕੱਠਾ ਹੈ। ਅਸੀਂ ਸਾਰੇ ਅੱਜ ਉਹਨਾਂ ਦੇ ਪੇਰੈਂਟਸ ਦੇ ਨਾਲ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਵੀ ਦਿਵਾਉਂਦੀ ਹਾਂ, ਅੱਧੀ ਰਾਤ ਵੀ ਆਵਾਜ਼ ਮਾਰੋਗੇ, ਗੁਰਸ਼ਰਨ ਰੰਧਾਵਾ ਜਿੱਥੇ ਕਹੋਗੇ ਤੁਹਾਡੇ ਨਾਲ ਖੜੀ ਆ।
ਦੇਖੋ, ਅੱਜ ਜਿਹੜਾ ਇਹ Samana ਬੰਦ ਦੀ ਕਾਲ ਦਿੱਤੀ ਹੈ, ਇਹ ਬਹੁਤ ਹੀ ਮਜਬੂਰੀ ਬਸ ਹੋ ਕੇ, ਮਜਬੂਰ ਹੋ ਕੇ, ਦੁਖੀ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਗਈ ਹੈ। ਅੱਜ ਤੁਹਾਡੇ ਸਾਹਮਣੇ ਜੋ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ ਪ੍ਰਭੂ ਚਰਨਾਂ ਦੇ ਵਿੱਚ ਜਾ ਕੇ ਲੀਨ ਹੋ ਗਏ ਸੀ, ਅੱਜ ਉਸ ਨੂੰ 24 ਦਿਨ ਹੋ ਗਏ ਹੈ। ਸਰਕਾਰ ਦੀ ਬਹੁਤ ਵੱਡੀ ਬੇਰੁਖੀ, ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਬੇਰੁਖੀ, ਜਿਹੜਾ ਉਹ ਐਡਾ ਵੱਡਾ ਦੁੱਖ ਹੈ, ਉਸ ਤੋਂ ਵੱਡਾ ਦੁੱਖ ਇਹ ਹੋ ਗਿਆ ਕਿ ਕੋਈ ਸੁਣਵਾਈ ਨਹੀਂ ਹੈਗੀ। 24 ਦਿਨਾਂ ਦੇ ਵਿੱਚ ਜਿਹੜੇ ਮੇਨ ਕਲਪਰੇਟ ਨੇ, ਦੋਸ਼ੀ ਨੇ, ਉਹ ਫਰਾਰ ਨੇ, ਆਪਣੀਆਂ ਬੇਲਾਂ ਕੋਰਟ ਦੇ ਵਿੱਚ ਲਾ ਰਹੇ ਆ, ਜਿਹੜੇ ਸਾਰਾ ਆਪਣਾ ਉਹ ਲੱਗੇ ਹੋਏ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਬੇਲ ਕਰਾਣੀ ਹੈ, ਔਰ ਕੋਈ ਸੁਣਵਾਈ ਨਹੀਂ ਹੈਗੀ। ਔਰ ਮੈਂ ਪਰੇਸ਼ਾਨ ਹਾਂ ਇਸ ਚੀਜ਼ ਤੋਂ ਕਿ ਜਿਹੜੇ ਇਹ ਟਿੱਪਰ ਹੈਗੇ ਆ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਟਿੱਪਰ ਸਮਾਣੇ ਦੇ ਵਿੱਚ ਕਿਵੇਂ ਆ ਗਏ। ਅੱਜ ਸਾਡਾ Samana ਸ਼ਤਰਾਣਾ ਮਿੱਟੀ ਦਾ ਹੱਬ ਬਣ ਗਿਆ। ਸਾਰਾ ਮਿੱਟੀ ਦਾ ਜਿਹੜਾ ਕਾਰੋਬਾਰ ਹੈਗਾ, ਉਹ ਸਮਾਣੇ 'ਚ ਕਿਵੇਂ ਸ਼ਿਫਟ ਹੋ ਗਿਆ ਜੀ? ਕਿੱਥੋਂ ਤੋਂ ਆ ਗਏ ਇਹ ਟਿੱਪਰ? ਅੱਜ ਇਹ ਜਿਹੜਾ ਟਿੱਪਰ ਹੈ, ਕੁਝ ਦਿਨ ਪਹਿਲਾਂ ਇਸ ਦਾ ਚਲਾਨ ਹੋਇਆ। ਜਿਹੜਾ ਡਰਾਈਵਰ ਹੈ, 19 ਸਾਲ ਉਹਦੀ ਉਮਰ ਹੈਗੀ ਹੈ, ਉਹਦੇ ਕੋਲ ਲਾਇਸੈਂਸ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਸੋ ਇਹ ਬੜੇ ਵੱਡੇ ਪ੍ਰਸ਼ਨ ਖੜ੍ਹੇ ਹੋ ਜਾਂਦੇ ਹੈਗੇ ਆ। ਔਰ ਖਾਸ ਕਰਕੇ ਜਿਸ ਤਰ੍ਹਾਂ ਦਾ ਮਾਹੌਲ ਸਮਾਣੇ ਦੇ ਵਿੱਚ, ਬਹੁਤ ਵੱਡਾ ਡਰ ਤੇ ਸਹਿਮ ਦਾ ਮਾਹੌਲ ਹੈ ਸਮਾਣੇ ਦੇ ਵਿੱਚ, Samana ਡਰਿਆ ਹੋਇਆ। ਔਰ ਤੁਸੀਂ ਦੇਖਿਆ ਬੱਚਿਆਂ ਦੇ ਸੀ ਸੰਸਕਾਰ ਹੋਏ ਆ। ਮੈਂ ਪਹਿਲੀ ਵਾਰ ਸਮਾਣੇ ਦੇ ਵਿੱਚ ਦੇਖਿਆ ਕਿ ਸ਼ਮਸ਼ਾਨ ਘਾਟ ਦੇ ਵਿੱਚ 40 40 50 50 ਪੁਲਿਸ ਦੇ ਮੁਲਾਜ਼ਮ ਉੱਥੇ ਇਕੱਠੇ ਹੋਏ ਆ, ਭੋਗ ਪੈ ਰਹੇ ਆ, ਪੁਲਿਸ ਉੱਥੇ ਇਕੱਠੀ ਹੋ ਰਹੀ ਹੈ। ਕੀ ਇਹ ਜਿਹੜੀ ਪੁਲਿਸ ਹੈ, ਅਸੀਂ ਦੋ ਗੱਡੀਆਂ ਪਟਿਆਲਾ Samana ਰੋਡ ਤੇ ਨਹੀਂ ਲਾ ਸਕਦੇ? ਅੱਜ ਵੀ ਉਹ ਟਿੱਪਰ ਚੱਲ ਰਹੇ ਆ, ਅੱਜ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਆ। ਸੋ ਬਹੁਤ ਵੱਡੇ ਪ੍ਰਸ਼ਨ ਇਹ ਜਿਹੜਾ ਸਾਰਾ ਬਹੁਤ ਵੱਡਾ ਦੁਖਾਂਤ ਜੋ ਸਮਾਣੇ 'ਚ ਵਾਪਰਿਆ, ਵੱਡੇ ਪ੍ਰਸ਼ਨ ਖੜ੍ਹੇ ਕਰਦਾ ਹੈ ਕਿ ਕੌਣ ਲੋਕ ਨੇ, ਕਿਹੜੇ ਪਾਵਰਫੁਲ ਲੋਕ ਨੇ ਇਹਨਾਂ ਦੇ ਪਿੱਛੇ ਜੋ ਇਹਨਾਂ ਦੋਸ਼ੀਆਂ ਨੂੰ ਬਚਾ ਰਹੇ ਆ। ਔਰ ਬੜੀ ਮਾਯੂਸੀ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਹੈ, ਸਾਡੇ ਜਿਹੜੇ ਮਾਪੇ ਨੇ ਸਾਡੇ ਬੱਚਿਆਂ ਦੇ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਕਦੇ ਉਹਨਾਂ ਨੂੰ ਡੀਐਸਪੀ Samana ਬੁਲਾ ਰਿਹਾ, ਕਦੇ ਉਹਨਾਂ ਨੂੰ ਐਸਡੀਐਮ ਬੁਲਾ ਰਹੀ ਹੈ, ਕਦੇ ਡੀਸੀ ਸਾਹਿਬ ਬੁਲਾ ਰਹੇ ਹੈ। ਔਰ ਇਸ ਤੋਂ ਵੀ ਵੱਡੀ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਦਾ ਕੋਈ ਵੀ ਜ਼ਿੰਮੇਵਾਰ ਬੰਦਾ ਜਾਂ ਪਟਿਆਲਾ ਐਡਮਿਨਿਸਟ੍ਰੇਸ਼ਨ ਦਾ ਕੋਈ ਵੀ ਵੱਡਾ ਅਫਸਰ ਸਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਕੋਲ ਉਹਨਾਂ ਦੀ ਸਾਰ ਲੈਣ ਨਹੀਂ ਆਇਆ, ਉਹਨਾਂ ਦਾ ਦੁੱਖ ਸੁਣਨ ਵਾਸਤੇ ਨਹੀਂ ਆਇਆ। ਔਰ ਇਹ ਬਹੁਤ ਵੱਡਾ ਦੁੱਖ ਹੈ ਕਿ ਅੱਜ ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਤੇ ਲੱਗਦਾ ਨਹੀਂ ਕਿ ਵੀ ਸਾਡੇ ਬੱਚਿਆਂ ਨੂੰ ਇਨਸਾਫ ਮਿਲੂਗਾ। ਇਹ ਮਜਬੂਰੀ ਬਸ ਹੋ ਕੇ ਅੱਜ ਇਹ Samana ਬੰਦ ਦਾ ਧਰਨਾ ਦਿੱਤਾ।
ਅੱਜ ਮੁਕੰਮਲ ਬੰਦ ਹੈ Samana ਸ਼ਹਿਰ ਵਾਸੀ ਸਾਰੇ।
ਸਾਰਾ ਤੁਸੀਂ ਦੇਖ ਰਹੇ ਹੋ, ਸਾਰਾ Samana ਬੰਦ ਹੈ। ਸਾਰੇ ਸਮਾਣੇ ਦੇ ਵਿੱਚ ਹੀ ਬਹੁਤ ਹੀ ਦੁਖਾਂਤ ਜੋ ਵਾਪਰਿਆ, ਬੜਾ ਦੁੱਖ ਦੇ ਹਾਲਾਤ ਨੇ। ਕੱਲਾ ਕੱਲਾ Samana ਵਾਸੀ ਰੋਇਆ ਇਸ ਦੁਖਾਂਤ ਤੇ। ਸੋ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਸਮਾਣੇ ਨੇ ਇਕੱਠੇ ਹੋ ਕੇ ਬੰਦ ਦਾ ਐਲਾਨ ਕੀਤਾ ਤੇ ਮੈਂ ਸਮਝਦਾ ਸਰਕਾਰ ਦੇ ਕੰਨਾਂ ਤੇ ਕੋਈ ਨਾ ਕੋਈ ਜੂੰ ਜ਼ਰੂਰ ਸਰਕੂਗੀ ਔਰ ਮੈਂ ਮੰਗ ਕਰਦਾ ਕਿ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਏ।
Samana 'ਚ 7 ਮਈ ਨੂੰ ਪਟਿਆਲਾ ਰੋਡ ਤੇ ਸਕੂਲ ਵੈਨ ਹਾਦਸਾ ਹੋਇਆ ਸੀ, ਜਿਹਦੇ ਵਿੱਚ 7 ਬੱਚਿਆਂ ਦੀ ਜਾਨ ਗਈ, ਡਰਾਈਵਰ ਵੀ ਮੌਤ ਦੇ ਮੂੰਹ ਚਲਾ ਗਿਆ। ਤਾਂ ਉਸ ਦੇ ਬਾਅਦ ਪੀੜਤ ਪਰਿਵਾਰਾਂ ਵੱਲੋਂ ਧਰਨਾ ਦਿੱਤਾ ਗਿਆ ਤਹਿਸੀਲ ਕੰਪਲੈਕਸ ਦੇ ਬਾਹਰ ਸਮਾਣੇ 'ਚ ਔਰ ਸਾਰਾ Samana ਮੁਕੰਮਲ ਬੰਦ ਹੈ। ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਕਥਿਤ ਦੋ ਆਰੋਪੀਆਂ ਨੂੰ ਪੁਲਿਸ ਗ੍ਰਿਫਤਾਰ ਕਰੇ। ਉਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਰਾਜਨੀਤਿਕ ਆਗੂ ਵੀ ਸ਼ਾਮਿਲ ਹੋ ਰਹੇ। ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ ਔਰ ਪੰਜਾਬ ਕਾਂਗਰਸ ਮਹਿਲਾ ਦੀ ਪ੍ਰਧਾਨ ਗੁਰਸੰਗ ਕੌਰ ਰੰਧਾਵਾ ਵੀ ਸ਼ਾਮਿਲ ਹੋਏ। ਉਹਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਨ ਬੱਚਿਆਂ ਨੂੰ, ਇਨ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ, ਕਥਿਤ ਜੋ ਆਰੋਪੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਮੰਗ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਹੁਣ ਕਦੋਂ ਪ੍ਰਸ਼ਾਸਨ ਤੇ ਪੁਲਿਸ ਅਧਿਕਾਰੀ ਇਹਨਾਂ ਨੂੰ ਗ੍ਰਿਫਤਾਰ ਕਰਦੇ, ਸਮੇਂ ਦੱਸਿਆ ਗਿਆ, ਲੇਕਿਨ ਇਸ ਵਕਤ ਤਹਿਸੀਲ ਕੰਪਲੈਕਸ ਦੇ ਬਾਹਰ ਧਰਨਾ ਜਾਰੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.